ਤੂੰ ਕੰਮ ਹੁੰਦਾ ਦੇਖੀ, ਜੇ ਤੈਨੂੰ ਕੰਮ ਤਸੱਲੀ ਨਾ ਹੋਈ ਤਾਂ ਮੈਨੂੰ ਕਹੀਂ।
ਅੱਛਾ, ਘਰੇ ਮੈਂ ਕੀ ਕਰੂੰਗਾ ਨਾ, ਮੰਨ ਲਾ ਕਿ ਉਰੇ ਆ ਕੇ ਬਹਿ ਜਾ ਘਰੇ ਦੇ ਜਿਹੜੇ ਕੰਮ ਨੇ।
ਫਿਰ ਤੈਨੂੰ ਤਾਂ ਕਹਿੰਦੇ, ਤੈਨੂੰ ਪਤਾ ਹੀ ਪਤਾ ਲੱਗੂ ਵੀ ਇਹ 'ਚ ਕਿੰਨਾ ਮੱਥਾ ਮਾਰਨਾ ਪੈਣਾ।
ਨਾ ਯਾਰ, ਇਹ ਤਾਂ ਮੱਥਾ ਥੋੜੀ ਹੱਥ ਨਾਲ ਖੋਲਣੀ ਆ।
ਓਹੋ, ਮੈਨੂੰ ਯਾਰ ਤੇਰਾ ਵੀ ਦਿਮਾਗ ਥੋੜਾ ਹੀ ਲੱਗਦਾ। ਮੱਥੇ ਦਾ ਮਤਲਬ ਦਿਮਾਗ, ਸਿਰ ਖਪਾਈ ਹੁੰਦੀ ਆ ਵੀ ਕਿਹੜਾ ਨਟ ਬੋਲਟ ਖੋਲਣਾ, ਐਡੇ ਦਾ ਤ- ਤਸਲਾ ਭਰ ਜਾਣਾ ਨਟਾ ਬੋਲਟਾਂ ਦਾ।
ਅੱਛਾ, ਠੀਕ ਹੈ।
ਸਾਰਾ ਇੰਜਨ ਕਰਨਾ, ਰਮਾ ਕਰਨਾ ਚਲਾ ਕੇ। ਜਦੋਂ ਇੰਜਨ ਕਰ ਲਿਆ, ਇੰਜਨ ਕਰਕੇ ਇਹ ਤੇ ਮੈਂ ਇੱਕ ਦਿੱਲੀ ਤੱਕ ਦਾ ਗੇੜਾ ਲਾ ਕੇ ਆਉਂਗਾ। ਤੈਨੂੰ ਤਾਂ ਰਮਾ ਕਰਕੇ ਦਊਂ, ਜਦੋਂ ਤੂੰ ਐਂ ਯਾਨੀ ਕਿ ਰੇਤ ਬਰਰ ਬਰਰ ਕਰਦੀ ਐ ਨਵੀਂ ਕੱਢ ਕੇ ਦਾਂਗੇ ਤੈਨੂੰ।
ਅੱਛਾ, ਤੂੰ ਤੁਹਾਨੂੰ ਐ ਵੀ ਪੁਰਾਣੀ ਚੀਜ਼ ਅਸੀਂ ਠੀਕ ਕਰਕੇ ਗੇੜੀ ਮਾਰ ਕੇ ਆਈ ਹੈ, ਤੁਹਾਡੇ ਵਾਸਤੇ ਠੀਕ ਨਾ ਕਰ ਦਵਾਂ ਮੈਂ ਤੁਹਾਨੂੰ।
ਉਹ ਗੇੜੀ ਨੂੰ ਉਹ ਗੇੜੀ ਨੂੰ ਬੜਾ ਤੂਰੇ।
ਇਹ ਤਾਂ ਮੈਂ ਸਮਰਾ ਕੇ ਆਪਣੀ ਬਹੂ ਵਾਸਤੇ ਰੱਖ ਰਿਹਾ ਵੀ ਇਹ ਸਮਰਾਉਂਗਾ, ਮੇਰੀ ਮੇਰੀ ਉਹ ਬੈਠੂਗੀ, ਮੈਂ ਹੀ ਚਲਾਉਣਾ।
ਉਹ ਵੀਰ ਮੇਰਿਆ, ਕਿਸੇ ਨੂੰ ਨਹੀਂ ਬਿਠਾਉਂਦੇ। ਦੇਖ ਮੇਰੀ ਗੱਲ ਸੁਣ, ਜਦ ਆਪਾਂ ਇੰਜਨ ਕਰਦੇ ਆ, ਰਵਾਂ ਕਰਨਾ ਪੈਂਦਾ ਕਿ ਨਾ?
ਉਹ ਮੈਂ ਆਪੇ ਕਰ ਲੂੰ ਤੂੰ
ਉਹ ਨਹੀਂ, ਤੇਰੇ ਤੋਂ ਨਹੀਂ ਹੋਣਾ, ਤੈਨੂੰ ਤਾਂ ਪਹਿਲਾਂ ਕਰਿਆ ਦਾ ਪਿਆ ਇੰਜਨ ਦਾ ਬੇੜਾ ਦਾ ਗਰਕ ਕਰਕੇ ਤੂੰ।
ਮੁੜ ਕੇ ਆਪਾਂ ਚੱਕੀ ਨਹੀਂ, ਬਾਪੂ ਚਲਾਉਂਦਾ ਸੀ, ਬਾਪੂ ਤੋਂ ਬਾਅਦ ਆਪਾਂ ਛੇੜੀ ਹੀ ਨਹੀਂ।
ਜੇ ਤੂੰ ਨਾ, ਜੇ ਤੂੰ ਮੈਨੂੰ ਲੱਗਦਾ ਵੀ ਤੂੰ ਰਮਾ ਦਾ ਦੇਖ ਅਸੀਂ ਕਰਕੇ ਦਾਂਗੇ, ਸਾਡਾ ਲੱਗੇ ਇੱਕ ਗੇੜਾ, ਸਾਡੇ ਲੱਗਣ ਦੋ ਗੇੜੇ, ਠੀਕ ਹੈ? ਅਸੀਂ ਰਮਾ ਰੂਮਾ ਕਰਕੇ ਤਾਂ ਤੈਨੂੰ ਕਿਹਾ ਵੀ ਦੋ ਮਹੀਨੇ ਲੱਗਣਗੇ।
ਤਾਂ ਹੀ ਤੂੰ ਕਾਗਜ਼ ਪੱਤਰ ਮੰਗਦਾ ਏ ਵੀ ਅਸੀਂ,
ਤੈਨੂੰ ਚਾਲੀ ਤੋਂ ਤੀਹ ਹਜ਼ਾਰ ਵੀ ਤਾਂ ਤਾਂ ਹੀ ਲਾਇਆ।
ਤਾਂ ਹੀ ਤੂੰ ਕਹਿੰਦਾ ਵੀ ਸਾਨੂੰ ਕਾਗਜ਼ ਪੱਤਰ ਦੇ। ਅੱਛਾ, ਤੈਨੂੰ ਦੇ ਦਾ, ਤੂੰ ਆਪਣੇ ਨੌ ਕਰਾ ਕੇ ਬਹਿ ਜੇ।
ਵੀਰੇ ਮੇਰੀ ਗੱਲ ਸੁਣ, ਚਾਲੀ ਮੰਗਦੇ ਮੰਗਦੇ ਤੈਨੂੰ ਤੀਹ ਤਾਂ ਹੀ ਕਿਹਾ।
ਇਹਦੇ ਉੱਪਰ ਪੈਸੇ ਲਾ ਕੇ ਤਾਂ ਵਿਕੂ ਦੋ ਲੱਖ ਰੁਪਏ ਦੀ। ਪੁਰਾਣੀ ਚੀਜ਼ ਆ, ਪੁਰਾਣਾ ਜਦ ਪਤਾ ਵੀ ਬਾਹਰਲਾ ਸਪੋਰਟ ਦਾ ਮਾਲ ਆ ਨਾ, ਪਰ ਤਾਂ ਇਹ ਬਾਹਰ ਪੁਰਾਣੀ ਚੀਜ਼ ਦੇ ਮ- ਮੁੱਲ ਪੈ ਜਾਂਦਾ।
ਨਾ ਯਾਰ ਔਖਾ।
ਤਾਂ ਹੀ ਤਾਂ ਮੈਂ ਕਢਾ ਕੇ ਕੱਢ ਕੇ ਲਿਆਇਆ ਤੂੜੀ ਵਾਲੇ ਚੋਂ।
ਤੂੰ ਐਂ ਕਰੇ ਨੂੰ ਜਾ ਕੇ ਤੂੜੀ ਵਾਲੇ 'ਚ ਲਾ ਦੇ ਦੁਬਾਰੇ, ਹੈਂ, ਤੂੜੀ ਵਾਲੇ 'ਚ ਲਾ ਦੇ। ਮੈਂ ਮੇਰੇ ਕੱਪੜੇ ਵੀ ਲਪੇਟ ਤੇ ਯਾਰ ਤੂੰ।
ਬਾਈ ਯਾਰ, ਮੈਨੂੰ ਦੱਸਾਂ ਕੀ ਆ, ਮੈਂ ਇਹ ਤੇ ਆਪਣੀ ਬਹੂ ਵਿਆਹ ਕੇ ਲਿਆਉਣੀ ਆ। ਤੂੰ ਇਹਨੂੰ ਠੀਕ ਕਰ, ਰਿਸ਼ਤਾ ਵੀ ਤਾਂ ਹੀ ਕਰਾਉਣਾ ਏ, ਠੀਕ ਆ ਨਾ?
ਤੂੰ ਮੇਰੀ ਗੱਲ ਸੁਣ।
ਜੇ ਤਾਂ ਕਰਾ ਦੇਗਾ ਟੌਪ ਦਾ ਰਿਸ਼ਤਾ, ਫਿਰ ਤਾਂ ਤੈਨੂੰ ਪੈ ਜੂ ਛਾਂਪ ਜਾਂ ਕੜਾ।
ਹਾਂ,
ਜੇ ਕਰਾਇਆ ਇਹ ਜਿਹੀ ਜਿਹੇ ਤੂੰ ਆ ਕਬਾੜੀ ਵਾਲੀ ਗੱਲ ਕਰਦਾ, ਫਿਰ ਤਾਂ ਤੈਨੂੰ ਚੈਨ ਏ ਪਊ ਮੋਟਰਸਾਈਕਲ ਵਾਲੀ।
ਮੋਟਰਸਾਈਕਲ ਚੈਨ ਯਾਰ ਤੇਰੇ। ਤੂੰ ਪਤਾ ਕੀ ਹੈ, ਮੇਰੀ ਗੱਲ ਸੁਣ, ਰਿਸ਼ਤਾ ਤੈਨੂੰ ਮੈਨੂੰ ਯਾਰ ਜਿੱਦਾਂ ਹੀ ਤੇਰੇ ਹਾਲਾਤ ਨੇ, ਤੂੰ ਆਇਆ ਦਾ ਕਿਤੇ ਡੰਗਰਾਂ ਵਾਲੇ ਕਿੱਲੇ ਤਾਂ ਨਹੀਂ ਦੱਸੀ ਜਾਂਦਾ ਮੈਨੂੰ, ਕਿਤੇ ਉਧਰੋਂ ਵੀ ਕਿਹੜਾ ਵੀ ਮੇਰੇ ਕਿਤੇ ਦੂਜੇ ਨਾ ਚਾਂਪਾ ਪਵਾ ਦੀ।
ਨਾ, ਡੰਗਰ ਵਾਲੇ ਕਿੱਲੇ ਵੀ ਹੈਗੇ ਨੇ, ਦੂਏ ਕਿੱਲੇ ਵੀ ਨੇ ਆਪਣੇ ਕੋਲ।
ਨਾ ਮੈਂ ਦੱਸਦਾ ਕਿਤੇ ਆ ਜਿਹੜੀ ਤੂੰ ਮੇਰੇ ਗਲ 'ਚ ਪਾਉਣ ਨੂੰ ਫਿਰਦਾ ਚੈਨ ਜੀ, ਦੂਜੇ ਲੋਟ ਨਾ ਫਰਾ ਦੀ ਮੇਰੇ ਤੇ ਗਏ।
ਠੀਕ ਆ ਨਾ? ਦਸ ਕਿੱਲੇ ਨੇ, ਦਸ ਇਹ ਡੰਗਰਾਂ ਵਾਲੇ ਨੇ, ਡੰਗਰ ਵੀ ਆਪਣੇ ਕੋਲ ਵਾਧੂ ਨੇ।
ਅਬਾ ਅਬਾਸ ਆ ਗਈ ਨਾ ਉਹੀ ਗੱਲ, ਦਸੇ ਡੰਗਰਾਂ ਵਾਲੇ ਨੇ।
ਵੀ ਡੰਗਰ ਵੀ ਆਪਣੇ ਕੋਲ ਹੈਗੇ ਨੇ, ਐਂ ਕਹਿ ਰਿਹਾ ਨਾ।
ਆ ਦਸ ਦਸ ਕਿੱਲੇ ਕਹਿੰਦਾ, ਦਸੇ ਡੰਗਰਾਂ ਵਾਲੇ ਨੇ।
ਫਿਰ ਉਹੀ ਕਹਿੰਦਾ ਦਸ ਦੂਏ ਦਾ।
ਤੂੰ ਯਾਰ ਮੈਨੂੰ ਲੱਗਦਾ ਮੇਰਾ ਯਾਰ ਦੂਜਾ ਬਿਜ਼ਨਸ ਵੀ ਬੰਦ ਕਰਾਏਗਾ ਨਾਲੇ।
ਨਹੀਂ ਨਹੀਂ ਨਹੀਂ, ਤੂੰ ਜੇ ਕਰਾਏਗਾ ਨਾ ਰਿਸ਼ਤਾ, ਦੇਖੀ ਤੇਰੇ ਵਾਧੂ ਆਉਣਗੇ, ਤੈਨੂੰ ਹੋਰ ਜ਼ਿਆਦਾ ਆਉਣਗੇ ਰਿਸ਼ਤੇ।
ਕਰਾਏਗਾ ਤੂੰ। ਉਹ ਰਿਸ਼ਤੇ ਭਰਾਵਾ ਕੀ ਕਰਨੇ ਇਹੋ ਜਿਹੇ ਕੰਮ ਨੂੰ ਹੈਂ।
ਚਲੋ ਠੀਕ ਕਰ ਤੂੰ, ਮੈਂ ਤੇਰਾ ਮੂੰਹ ਮਿੱਠਾ ਕਰਾਉਂਗਾ ਪਹਿਲਾਂ ਇਹਦਾ ਇਹਨੂੰ।